ਵਾਹ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹਰਦਾ ਸੋ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ ਰਾਜਾ ਬੜੰਗਾ ਆਏ ਸੀ ਕੀ ਕੀ ਗਰੰਟੀਆਂ ਦੇ ਗਏ ਗਰੰਟੀਆਂ ਪਿੰਡ ਨੂੰ ਵਧੀਆ ਦੇਸ਼ ਨੂੰ ਵਧੀਆ ਦੇ ਗਏ ਆ ਜੀ ਪੰਜਾਬ ਲਈ ਅਸੀਂ ਪਿੰਡੋਂ ਚਤਾ ਕੇ ਭੇਜਾਂਗੇ ਬਾਕੀ ਰਾਜਾ ਸਾ ਦਾ ਕੰਮ ਆ ਅਸੀਂ ਆਪ ਦਾ ਪਿੰਡੋ ਖੱਕ ਪੂਰਾ ਕਰ ਦੇਣਾ ਨਹੀਂ ਪਰ ਜਿਹੜੀ ਜਿਹੜੀ ਗੱਲ ਉਹਨਾਂ ਨੇ ਇਹ ਗੱਲ ਕਹੀ ਆ ਵੀ ਅੱਗੇ ਜਿਹੜੀਆਂ ਸਕੀਮਾਂ ਸੀ ਉਹ ਮਿਲਦੀਆਂ ਸੀ ਜਿਵੇਂ ਬੀਬੀਆਂ ਕਹਿ ਕੇ ਗਈਆਂ ਨੇ ਵੀ ਭਾਈ ਅਸੀਂ ਵੋਟ ਤੈਨੂੰ ਪਾਵਾਂਗੇ ਸਾਡੀ ਪਲਾਨੀ ਗੱਲ ਮੰਨੀ ਟੈਂਕ ਤੁਸੀਂ ਸਰਪੰਚ ਰਹੇ ਸਪੰਡ ਦੇ ਉਹ ਤੋਂ ਪਹਿਲਾਂ ਜਿਹੜੀ ਫੰਡਿੰਗ ਪਰ ਅੱਜ ਕਦੇ ਰੋਕ ਹੋਈ ਆ ਕਦੇ ਕਿ ਸਭ ਟਾਈਮ ਟੂ ਟਾਈਮ ਹੋਇਆ ਨਹੀਂ ਚੱਲਦਾ ਰਿਹਾ ਜੀ ਟਾਈਮ ਟੂ ਟੂ ਆਉਂਦਾ ਰਿਹਾ ਜੀ ਕਿਸੇ ਨੇ ਨਹੀਂ ਰੋਕ ਲਾਈ ਬਾਕੀ ਬੀਬੀਆਂ ਦੀ ਹੁਣ ਜਿਹੜੀ ਪੈਨਸ਼ਨ ਆ ਉਹ ਨਹੀਂ ਨਵੀਂ ਉਹਨਾਂ ਨੇ ਦੇਣੀ ਸੀ ਅਜੇ ਨਹੀਂ ਦਿੱਤੀ ਹੈਗੀ ਤੇ ਸਾਡੇ ਵੇਲੇ ਸਾਰਾ ਕੁਝ ਚੱਲਦਾ ਰਿਹਾ ਜੀ ਤੇ ਇਸ ਰੋੜਕੇ ਪਿੰਡ ਦਾ ਵਿਕਾਸ ਹੋਇਆ ਜੀ ਪੂਰਾ ਹੁਣੇ ਗਿੱਲ ਹਲਕੇ ਦੇ ਵਿੱਚ ਪੈਂਦਾ ਹਨਾ ਹਾਂ ਹਾਂ ਗਿੱਲ ਹਲਕਾ ਸਾਡਾ ਜੀ ਪਹਿਲਾਂ ਕੇਲਾ ਰੈਪਰ ਹਲਕਾ ਸੀਗਾ ਤੇ ਹੁਣ ਗਿੱਲ ਹਲਕਾ ਸਾਡਾ ਵਧੀਆ ਵਿਕਾਸ ਹੋਇਆ ਜੀ ਪਰ ਅਜੇ ਵੀ ਸਾਡੇ ਕੋਲ 30 ਲੱਖ ਰੁਪਏ ਬਕਾਇਆ ਪਿਆ ਜਿਹੜਾ ਅਸੀਂ ਗਾਂਹ ਸਰਕਾਰ ਲਾਉਗੀ ਸਾਡੇ ਪੰਚਾਇਤ ਕੋਲ ਪਿਆ ਸੀ ਧੰਨਵਾਦ ਜੀ ਅਸੀਂ ਪੰਡੇ ਤਾਂ ਬਦਲਾ ਨਾ ਮੇਰੇ ਘਰ ਵਾਲੇ ਮੰਦਿਰ ਦਾ ਅੱਛਾ ਜੀ ਹੁਣ ਵੀ ਚ ਤੂੰ ਅੱਗੇ ਵੀ ਜਿੱਤਿਆ ਜਿੱਤ ਕੇ ਜਾਓ ਸਾਡੇ ਇਲਾਕੇ 'ਚੋਂ ਸਾਰੇ ਕੰਮ ਹੋਣੇ ਚਾਹੀਦੇ ਨੇ ਤੁਹਾਨੂੰ ਵਿਸ਼ਵਾਸ ਕੀ ਦਿਵਾ ਕੇ ਗਏ ਨੇ ਹੱਥ ਪੰਜਾ ਹਾਂ ਠੀਕ ਹੈ ਜੀ ਹੱਥਾਂ ਮੈਂ ਤੇ ਕਰਦੇ ਹੁਣ ਤੈਨੂੰ ਪਤਾ ਅੱਜ ਕੱਲ੍ਹ ਸਮੇਂ 'ਚ ਬੱਚੇ ਦਾ ਨਹੀਂ ਪਉਦੇ ਫੇਰ ਅਮਨ ਚੰਨ ਰਹੇ ਧੰਨਵਾਦ ਜੀ ਹਾਂ ਜੀ ਇਹ ਪਉਂਦੇ ਮੈਂ ਵੋਟ ਪਾਉਂਗਾ ਇਹਨੂੰ ਰਾਜਪੁਰੇ ਨੂੰ ਇਹਦਾ ਘਰ ਬਣਾਉਣਾ ਚਾਹੀਦਾ ਹਾਂ ਇਹ ਰਾਜਾ ਆਪਣੇ ਕੋਲ ਰਿਪੋਰਟ ਪਾਉਣੀ ਹੈ ਕਹਿੰਦਾ ਨਹੀਂ ਠੀਕ ਹੈ ਆ ਅੱਗੇ ਦੇਖ ਲੋ ਮੇਰਾ ਕਿ ਆ ਜਗਾ ਕੋਈ ਯਹੀ ਪਈਆ ਇਹ ਵੋਟ ਰਾਜਾ ਕੋਈ ਮੇਰਾ ਪੁੱਤ ਨਹੀਂ ਕੋਈ ਨਹੀਂ ਮੈਂ ਇਕੱਲਾ ਹੀ ਹਾਂ ਮੇਰਾ ਘਰ ਪਾ ਦਿਓ ਜੀ ਇਹਦਾ ਘਰ ਪਾ ਦਿਓ ਇਹ ਰਾਜਾ ਬੜੇ ਕਿਤੇ ਮਾਣ ਹੈ ਇਹਨੂੰ ਕੀ ਕਹਿਣਾ ਹੋਰ ਕੋਈ ਕਹਿਣਾ ਚਾਹੁੰਦੇ ਹੋ ਨਹੀਂ ਜੀ ਮੈਂ ਇੱਕ ਮੇਰਾ ਭਾਂ ਦਾੜਾ ਢੋਲਾਪੋਂਡਾ ਮੇਰੇ ਬੱਕਰੀਆਂ ਮੰਗੋਣੀਆਂ ਨੇ ਆ ਮੇਰੇ ਕਮਰੇ ਪਰ ਵਾਠੀ ਠੀਕ ਆ ਦੱਸਦੇ ਕੀ ਕਹਿਣਾ ਆਪਾਂ ਰੋਟੀ ਦੇਣੀ ਥਾਣੇ ਚ ਵਾਠੀ ਪੂਰੀ ਨਿਕ ਗਈਆਂ ਬੱਕਰੀਆਂ ਹਾਂ ਆ ਜਾੜਮਾ ਇਹ ਚੋਣਿਓ ਇੱਕ ਖਾਸ ਖਾਸ ਦੀ ਖੇਤੀ ਹੋਣੀ ਚਾਹੀਦੀ ਆ ਜੀ ਖਾਸ ਖਾਸ ਦੀ ਖੇਤੀ ਜੀ ਤੁਸੀਂ ਮੰਗ ਰੱਖੀ ਹੈ ਇਹਨਾਂ ਕੋਲੇ ਹਾਂ ਜੀ ਆਨੇ ਮੰਗਦਾ ਜੇ ਤਾਂ ਫਿਰal ਕੋਈ ਨਹੀਂ ਹੈਗੀ ਜਦ ਵੜ ਕੇ ਆਉਣਗੇ ਫਿਰ ਰੱਖਾਂਗੇ ਹਾਂ ਜੀ ਕਿਹਾ ਸੋ ਇਹ ਸਨ ਰੁੜਕਾ ਪਿੰਡ ਦੇ ਵਸਨੀਕ ਜਿੱਥੇ ਰਾਜਾ ਵੜਿੰਗ ਆਏ ਸੀ ਔਰ ਰਾਜਾ ਵੜਿੰਗ ਦੇ ਕਹਿਣ ਦੇ ਮੁਤਾਬਕ ਮੈਂ ਕਿਸੇ ਵੀ ਜਿਹੜਾ ਵੀ ਕੋਈ ਵਿਕਾਊ ਅਧਾਰਾ ਜਾਂ ਜਿਹੜਾ ਉਹਨਾਂ ਦੇ ਹੱਕ 'ਚ ਨਹੀਂ ਗੱਲ ਕਰਦਾ ਉਹਦੇ ਨਾਲ ਕਿਸੇ ਵੀ ਤਰ੍ਹਾਂ ਦੀ ਡਿਬੇਟ ਕਰਨ ਲਈ ਤਿਆਰ ਨਹੀਂ ਚਾਹੇ ਉਹ ਕੋਈ ਵੀ ਹੋਵੇ ਸੋ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ ਦੇਸ਼ ਰਾਜ ਦੇ ਨਾਲ ਭពਿੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ